ਦੂਨੀ ਤੋਂ ਦੂਨੀ ਨਾ ਚਾਲੀ ਸਾਥ, ਆਏ ਕੁਹਾੜਾ ਮਾਰਿਆ ਗਾਫਲ ਆਪਣੇ ਹਾਥ। ਇਹ ਸਾਰੇ ਤੇਰੇ ਅੱਗੇ ਆ ਜਾਣੇ ਆ। ਪੰਜ ਕਿਰਤਾਨ ਵਾ ਭਾਗ ਗਏ। ਪੰਜ ਜਿਹੜੇ ਕਾਮ ਕ੍ਰੋਧ ਲੋਭ ਮੋਹ ਹੰਕਾਰ ਸੀ ਨਾ, ਜਿਨ੍ਹਾਂ ਨੇ ਤੇਥੋਂ ਗਲਤ ਕਰਾਇਆ ਸੀ ਨਾ, ਇਹਨਾਂ ਕਰਕੇ ਕਰਦੇ ਆ ਨਾ ਆਪਾਂ, ਇਹਨਾਂ ਦੇ ਅਧੀਨ ਹੋ ਕੇ ਕਰਦੇ ਆ ਨਾ। ਉਹ ਤਾਂ ਭੱਜ ਜਾਣਗੇ, ਉੱਥੇ ਉਹ ਦਿਖਣੇ ਹੀ ਨਹੀਂ। ਕੀ ਹੋਊਗਾ ਜੀ? ਲੈ ਬੰਨ੍ਹ ਦਿਓ ਜੀਉ ਦਰਬਾਰੀਏ, ਜੀਵ ਨੂੰ ਬੰਨ੍ਹ ਲੈਣਾ ਉੱਥੇ ਫਿਰ। ਆ ਜਾ ਪਿਆਰੇ, ਦੋ ਲੱਭਣੇ ਨਹੀਂ। ਇਹ ਖਾਣ ਪੀਣ ਵਾਲੇ ਮਿੱਤਰ ਦੋਸਤ ਭੱਜ ਜਾਂਦੇ ਨੇ, ਤੇ ਫਿਰ ਜਿਹੜੀ ਈਡੀ ਆਉਂਦੀ ਹੈ ਤਾਂ ਫਿਰ ਤੇਰੇ ਤੇ ਹੀ ਆਉਂਦੀ ਹੈ ਨਾ, ਤੂੰ ਮੁਖੀ ਜੋ ਹੋਇਆ। ਤੇ ਐਵੇਂ ਹੋਣਾ ਹੈ, ਫੜਨਾ ਤੈਨੂੰ ਹੀ ਆ ਫਿਰ। ਇਸ ਕਰਕੇ ਬਹੁਤ ਸਿਧਾਂਤ, ਬਹੁਤ ਜੁਗਤੀਆਂ ਮਹਾਰਾਜ ਜੀ ਨੇ, ਸਤਿਗੁਰਾਂ ਨੇ ਆਪਾਂ ਨੂੰ ਦੱਸੀਆਂ ਨੇ। ਇੱਥੇ ਆਉਣ ਕਰਕੇ ਸਾਡਾ ਇੱਕ ਇੱਕ ਛਿਨ ਜਿਹੜਾ ਸਤਸੰਗ ਦੇ ਲੇਖੇ ਵਿੱਚ ਪੈ ਰਿਹਾ ਕਿ ਸਾਨੂੰ ਜੀਵਨ ਜੁਗਤੀ ਮਿਲ ਰਹੀ ਹੈ। ਜੀਵਨ ਜਾਂਚ ਸਿਖਾਉਂਦੇ ਨੇ ਸਤਿਗੁਰੂ। ਸੰਸਾਰ ਵਿੱਚ ਰਹਿ ਕੇ ਕਿਸ ਤਰ੍ਹਾਂ ਇਹ ਜੀਵਨ ਸਫਲਾ ਕਰਕੇ ਗੁਰੂ ਪਰਮੇਸ਼ਰ ਨੂੰ ਮਿਲਣਾ ਹੈ। ਜਿੰਨੀ ਦੇਰ ਗੁਰੂ ਦੇ ਸਿਧਾਂਤ ਉੱਤੇ ਨਹੀਂ ਚੱਲਦਾ, ਇਹ ਰਸਤਾ ਹੀ ਨਹੀਂ ਖੁੱਲ੍ਹਣਾ ਤੇਰੇ ਵਾਸਤੇ, ਰਸਤਾ ਨਹੀਂ ਖੁੱਲ੍ਹਣਾ। ਗੁਰੂ ਤਾਂ ਕਹਿੰਦਾ ਹੈ ਵੀ ਤੂੰ ਇੱਕ ਇੱਕ ਕਦਮ ਹੀ ਚੁੱਕੀ ਚੱਲ ਮੇਰੇ ਵੱਲ, ਇੱਕੋ ਹੀ ਚੱਕ ਲਿਆ ਕਰ, ਤੇਰੇ ਦਰਵਾਜ਼ੇ ਖੁੱਲ੍ਹ ਜਾਣਗੇ। ਪਰ ਇਹ ਇੱਕ ਕਦਮ ਤੋਂ ਵੀ ਬਸ ਮੁਨਕਰ ਹੋ ਜਾਂਦਾ ਹੈ। ਬਾਣੀ ਵਿੱਚ ਤਾਂ ਇਹ ਵੀ ਬਚਨ ਆਇਆ, ਇੱਕ ਕਦਮ ਅੱਗੇ ਰੱਖਿਆ, 10 ਪਿੱਛੇ ਨੂੰ ਰੱਖ ਲਏ। ਤੇ ਅੱਗੇ ਨੂੰ ਰੱਖੇ ਦਾ ਕੀ ਫਾਇਦਾ ਹੈ, 10 ਕਦਮ ਪਿੱਛੇ ਹੀ ਮੁੜ ਗਿਆ। ਸਕੇ ਬੜੇ ਮਹਾਰਾਜ ਜੀ ਨੇ ਸਾਡੀ ਰੋਜ਼ਮੱਰਾ ਦੀ ਜ਼ਿੰਦਗੀ 'ਚ ਸਾਨੂੰ ਸਮਝਾਉਂਦੇ ਹਨ। ਖੈਰ ਧੰਨ ਮਹਾਰਾਜ ਜੀ ਜਦੋਂ ਸਮਝਾਉਂਦੇ ਵੀ ਤਿੰਨ ਦੋਸ਼ ਨੇ ਅੰਤঃਕਰਨ ਵਿੱਚ, ਉੱਥੇ ਹੀ ਆ ਜਾਓ। ਮਲ, ਮਲ ਦੋਸ਼ ਹੈ ਮਾੜਾ ਸੋਚਣਾ ਤੇ ਮਾੜਾ ਕਰਨਾ। ਪਹਿਲਾਂ ਸੋਚ ਹੋਵੇਗੀ, ਫਿਰ ਇਹ ਹੱਥ ਪੈਰ ਕੰਮ ਕਰਨਗੇ ਮਾੜੇ ਨੂੰ। ਪਹਿਲਾਂ ਮਨ ਨੇ ਆਪਣੇ ਉਹ ਜਿਵੇਂ ਕਹਿੰਦੇ ਆ ਨਾ, ਸੇਧ ਦੇ ਦੇਣੀ ਵੀ ਆਹ ਕਰ ਲੈ, ਤੇ ਪਹਿਲਾਂ ਨਹੀਂ ਮਨ, ਮਨ ਦੇ ਅੰਡਰ ਨੇ ਨਾ ਇਹ ਸਾਰੇ ਪੰਜ ਕਰਮ ਇੰਦਰੇ, ਗਿਆਨ ਇੰਦਰੇ, ਇਹ ਜਿਹੜੇ ਅੰਡਰ ਨੇ ਉਹਦੇ, ਤੇ ਫਿਰ ਉਹ ਫੈਸਲਾ ਦੇ ਦਿੰਦਾ, ਲੈ ਬਈ ਹੁਣ ਇੰਨਾ 420 ਇੱਥੇ ਆਪਾਂ ਨੂੰ ਇੰਨੇ ਕਰੋੜ ਬਚਦਾ ਹੈ, ਆ ਜਾ ਫਿਰ।
ਫਿਰ ਸਾਰਾ ਸਰੀਰ ਹੀ ਫਿਰ ਉਧਰ ਨੂੰ ਚੱਲ ਪੈਂਦਾ ਹੈ। ਗੁਰਮਤਿ ਛਿੱਕੇ ਤੇ ਟੰਗ ਦਿੰਦਾ ਹੈ। ਕੋਈ ਯਾਦ ਨਹੀਂ ਵੀ ਅਕਸਰ ਇੱਕ ਦਿਨ ਤੈਨੂੰ ਆਹ ਸਾਰਾ ਬਣਿਆ ਬਣਾਇਆ ਢਾਂਚਾ ਇੱਥੇ ਹੀ ਰਹਿ ਜਾਣਾ, ਜਿੱਡਾ ਮਰਜ਼ੀ ਬਣਾ ਲੈ, ਪਰ ਇੱਕ ਰੰਚਕ ਮਾਤਰ ਵੀ ਤੇਰੇ ਨਾਲ ਨਹੀਂ ਜਾਣਾ। ਫਿਰ ਬਣਿਆ ਬਣਾਇਆ ਇੱਥੇ ਹੀ ਰਹਿ ਗਿਆ ਤੇ ਜਿਨ੍ਹਾਂ ਵਾਸਤੇ ਕੀਤਾ ਸੀ ਤੇ ਉਹਨਾਂ ਨੇ ਥੋੜ੍ਹੀ ਲੇਖਾ ਦੇਣਾ। ਫਿਰ ਤੇਰੇ ਗਲ ਵਿੱਚ ਲੈ ਬੰਨ੍ਹ ਦਿਓ ਜੀਉ ਦਰਬਾਰੀ, ਤੇਰੇ ਗਲ ਵਿੱਚ ਫਾਹੀ ਪੈ ਜਾਣੀ ਹੈ। ਸੋ ਮਾੜਾ ਕਰਮ, ਮਾੜੀ ਸੋਚ, ਉਹਨੂੰ ਕਹਿੰਦੇ ਮਲ ਦੋਸ਼। ਮਨ ਦਾ ਮਾੜਾ ਸੋਚਣਾ, ਇਹ ਮਲ ਹੈ। ਯਾਨੀ ਚੰਗੇ ਪਾਸੇ ਨੂੰ ਨਾ ਸੋਚਣਾ, ਸੰਗਤ ਵਿੱਚ ਆ ਕੇ ਵੀ ਮਾੜਾ ਸੋਚੀ ਜਾਣਾ ਵੀ ਇੱਥੇ ਕੋਈ ਠੱਗ ਫਸ ਜੇ, ਕਿਉਂਕਿ ਠੱਗ ਜਿਹੜੇ ਹੁੰਦੇ ਆ ਠੱਗ, ਉਹ ਫਿਰ ਲੱਭਦੇ ਰਹਿੰਦੇ ਨੇ ਕੋਈ ਮੁਰਗੀ ਫਸ ਜੇ ਕੋਈ, ਫਿਰ ਫਸ ਵੀ ਜਾਂਦੇ ਨੇ ਗਰੀਬ ਵਿਚਾਰੇ, ਮਗਰੋਂ ਦੇਖਦੇ ਹੀ ਰਹਿ ਜਾਂਦੇ ਆ, ਚਲੋ ਜੀ ਸਭ ਕੁਛ ਹੀ ਲੈ ਗਿਆ ਜੀ, ਲੈ ਗਿਆ ਜੀ, ਕੀ ਹੋਇਆ ਫਿਰ? ਕੋਈ ਗੱਲ ਨਹੀਂ, ਅਕਸਰ ਰੱਬ ਤਾਂ ਦੇਖਦਾ ਹੈ। ਕਹਿੰਦੇ ਚੋਰ ਨੂੰ ਖਾਂਦੇ ਨੂੰ ਨਾ ਦੇਖੀਏ, ਡਾਂਗਾਂ ਪੈਂਦੀਆਂ ਫਿਰ ਦੇਖੀਏ। ਇਸ ਕਰਕੇ ਕਰਮ ਬੜੇ ਸੋਚ ਕੇ ਕਰਨੇ ਨੇ ਆਪਾਂ ਨੇ, ਬਹੁਤ ਫੂਕ ਫੂਕ ਕੇ। ਇਸੇ ਹੀ ਵਾਸਤੇ ਆ ਸੰਗਤ ਆ ਜਿਹੜੀ ਆਪਾਂ ਕਰਦੇ ਹਾਂ ਰੋਜ਼। ਜੇ ਆਪਾਂ ਰੋਜ਼ਮੱਰਾ ਦੀ ਜ਼ਿੰਦਗੀ ਵਿੱਚ ਕਿਤੇ ਗਲਤ ਤਾਂ ਨਹੀਂ ਤੁਰ ਪਏ, ਕਦਮ ਨੇ ਇੱਕ ਇੱਕ ਕਦਮ ਪਹਿਲਾਂ ਹੀ ਹੈ ਸਾਧ ਸੰਗਤ। ਜੇ ਉਹ ਗਲਤ ਹੋ ਗਿਆ, ਪਿਛਲੇ ਨੇ ਤਾਂ ਉਹਦੇ ਮਗਰ ਹੀ ਜਾਣਾ। ਇਹ ਨਹੀਂ ਹੋ ਸਕਦਾ ਵੀ ਤੂੰ ਆਹ ਚੱਕ ਲਿਆ ਮਾੜੇ ਪਾਸੇ ਨੂੰ ਤੇ ਆ ਪਿਛਲਾ ਪੈਰ ਤੇ ਚਲਿਆ ਜਾਊ। ਸਤਸੰਗ ਦੇ ਵਿੱਚ ਇਹ ਨਹੀਂ ਹੋਣਾ, ਉਹਨੇ ਉਹਦੇ ਮਗਰ ਹੀ ਜਾਣਾ ਹੈ। ਪਹਿਲਾਂ ਸੋਚਣਾ ਹੈ ਵੀ ਆਹ ਚੱਕਾਂ ਕਿ ਨਾ ਚੱਕਾਂ, ਆਹ ਕਰਾਂ ਕਿ ਨਾ ਕਰਾਂ। ਫਿਰ ਉੱਥੋਂ ਸੋਝੀ ਕਿੱਥੋਂ ਮਿਲਦੀ ਆ? ਗੁਰੂ ਤੋਂ, ਗੁਰੂ ਦੇ ਸ਼ਬਦ ਦੁਆਰਾ, ਗੁਰੂ ਦੀ ਬਾਣੀ ਦੁਆਰਾ ਸਾਨੂੰ ਫਿਰ ਪਤਾ ਲੱਗੇਗਾ ਵੀ ਤੂੰ ਇਹ ਕਰਮ ਕਰਨਾ ਕਿ ਨਹੀਂ ਕਰਨਾ। ਮਾੜਿਆਂ ਤੋਂ ਰੋਕ ਨਹੀਂ ਰਹੇ ਮਹਾਰਾਜ ਜੀ, ਰੋਕਦੇ ਨਾ। ਕਿੰਨੇ ਮਾੜੇ ਕਰਮ ਹਨ, ਬੜਾ ਖੁਲਾਸਾ, ਬੜਾ ਲੰਬਾ ਸਮਾਂ ਚਾਹੀਦਾ ਹੈ। ਪਹਿਲਾਂ ਜ਼ਬਾਨ ਦੇ ਨਾਲ ਹੀ ਜੇ ਤਾਂ ਆਪਾਂ ਮਿੱਠਾ ਬੋਲਦੇ ਹਾਂ, ਕਿੰਨੇ ਖੁਸ਼ ਹੁੰਦੇ ਨੇ ਲੋਕ, ਧਿਆਨ ਦੇਣਾ ਤਾਂ ਸਾਰੇ ਕਹਿੰਦੇ ਨੇ ਉਹ ਫਲਾਣਾ ਆਇਆ ਸੀ, ਬਸ ਐਂ ਦਿਲ ਹੀ ਜਿੱਤ ਕੇ ਲੈ ਗਿਆ, ਇੰਨਾ ਮਿੱਠਾ ਬੋਲਿਆ ਉਹ ਵੀ ਮੇਰਾ ਜੀ ਕਰੇ ਮੈਂ ਸਭ ਕੁਝ ਇਹਨੂੰ ਸਮਰਪਿਤ ਕਰ ਦਿਆਂ। ਬੋਲ ਹੀ ਨਾ। ਇੱਕ ਬੋਲ ਉਹ ਵੀ ਨੇ, ਫਿੱਕਾ ਬੋਲੇ ਨਾਨਕ ਫਿੱਕਾ ਬੋਲਿਆ ਤਾਂ ਮਨ ਫਿੱਕਾ ਹੋਏ, ਫਿੱਕੋ ਫਿੱਕਾ ਸਦੀਐ ਫਿੱਕੇ ਫਿੱਕੀ ਸੋਏ, ਫਿੱਕਾ ਦਰਗਹਿ ਸੱਟੀਐ ਮੂੰਹ ਥੁੱਕਾ ਫਿੱਕੇ ਪਾਏ, ਫਿੱਕਾ ਮੂਰਖ ਆਖੀਐ ਪਾਣਾ ਲੈ ਸਜਾਏ। ਜੁੱਤੀਆਂ ਪੈਂਦੀਆਂ ਨੇ ਉਹਨਾਂ ਦੇ।
ਜ਼ਬਾਨ ਹੀ ਆ ਨਾ, ਇੱਕ ਦੋ ਉਂਗਲ ਦੀ ਜ਼ਬਾਨ ਹੀ ਹੈ। ਕਹਿੰਦੇ ਕੋਈ ਬੰਦਾ ਕੋਈ ਥੋੜ੍ਹੇ ਜਿਹੇ ਚੌਲ ਲੈ ਕੇ ਉਹਨੇ ਕਿਹਾ ਵੀ ਚਲੋ ਆਹ ਮਾਤਾ ਦਾ ਘਰ ਖੁੱਲ੍ਹਾ, ਇੱਥੇ ਨੂੰ ਉਬਾਲ ਲਈਏ। ਮਾਤਾ ਵਿਚਾਰੀ ਸਾਊ ਸੀ, ਚੰਗੀ ਸੀ, ਨਹੀਂ ਓਪਰੇ ਬੰਦੇ ਨੂੰ ਕੌਣ ਘਰ ਵੜਨ ਦਿੰਦਾ। ਤਰਸ ਕੀਤਾ ਉਹਨੇ, ਕਰਨਾ ਵੀ ਚਾਹੀਦਾ। ਤੇ ਉਹਨੇ ਜਦੋਂ ਉਬਾਲਣੇ ਸ਼ੁਰੂ ਕਰ ਦਿੱਤੇ ਤੇ ਉਹ ਦਰਵਾਜ਼ੇ 'ਚ ਜਿਹੜੇ 'ਚ ਹੀ ਲੰਘਿਆ ਸੀ, ਤੇ ਅੱਗੇ ਸੀ ਮੱਝ ਅੰਦਰ। ਕਹਿੰਦਾ ਮਾਤਾ ਦੇਖੋ, ਥੋੜ੍ਹੀ ਜਿਹੀ ਐਵੇਂ ਇੱਕ ਇਸ਼ਾਰੇ ਮਾਤਰ ਸਮਝਾਉਣ ਦੀ ਗੱਲ ਹੈ। ਕਹਿੰਦਾ ਮਾਤਾ ਜੇ ਮੱਝ ਮਰ ਗਈ ਕਿੱਧਰ ਦੀ ਕੱਢੇਂਗੀ ਤੂੰ ਇਹਨੂੰ? ਉਹਨੇ ਉਹ ਇਕੱਠੇ ਕੀਤੇ ਤੇ ਝੋਲੀ 'ਚ ਪਾ ਦਿੱਤੇ। ਉਹ ਚੋਂਦੇ ਜਾਂਦੇ ਨੇ, ਪੁੱਛਿਆ ਕਿਸੇ ਨੇ ਆਹ ਕੀ ਚੋਂਦਾ ਹੈ? ਕਹਿੰਦਾ ਮੇਰੀ ਜ਼ਬਾਨ ਦਾ ਰਸ, ਮੇਰੀ ਜ਼ਬਾਨ ਦਾ ਰਸ ਹੈ, ਮੈਂ ਐਂ ਬੋਲਿਆ ਤੇ ਆਹ ਰਸ ਮੇਰੇ ਤੁਹਾਡੇ ਸਾਹਮਣੇ। ਇਸ ਕਰਕੇ ਹਰ ਕਰਮ, ਹਰ ਇੰਦਰਾ, ਉਹਨੂੰ ਉਹਦੀ ਬਾਰੇ ਬਾਬਤ ਮਹਾਰਾਜ ਨੇ ਸਾਨੂੰ ਸਾਰਾ ਹੀ ਗਿਆਨ ਦਿੱਤਾ। ਸਾਧ ਸੰਗਤ ਜਦੋਂ ਬਾਣੀ ਪੜ੍ਹਾਂਗੇ ਨਾ, ਇੱਕ ਦਾ ਇੱਕ ਪ੍ਰਣ ਕਰੋ, ਕਰ ਲਓਗੇ ਨਾ? ਬੇਨਤੀ ਹੈ, ਗੁਰੂ ਨਾਨਕ ਦਾ ਵਾਸਤਾ ਪਾਉਣਾ, ਕਰ ਲਓ। ਕਿਉਂਕਿ ਜ਼ਿੰਦਗੀ ਕਿਹੜੀ ਹੈ ਪਤਾ ਨਹੀਂ, ਕੱਲ੍ਹ ਕਿਹਨੂੰ ਆਉਣਾ ਕਿਹਨੂੰ ਨਹੀਂ ਆਉਣਾ। ਬਈ ਆਪਾਂ ਚਾਹੇ ਇੱਕ ਅੰਗ ਪੜ੍ਹੋ, ਗੁਰੂ ਮਹਾਰਾਜ ਦਾ ਪਾਠ ਸ਼ੁਰੂ ਕਰ ਦਿਓ ਭਾਈ ਸਾਹਿਬ ਪਾਠ। ਚਲੋ ਨੌਵੇਂ ਪਾਤਸ਼ਾਹ ਮਹਾਰਾਜ ਦਾ ਸ਼ਹੀਦੀ ਗੁਰਪੁਰਬ 350ਵਾਂ ਆ ਰਿਹਾ ਸਾਧ ਸੰਗਤ 25 ਨਵੰਬਰ ਨੂੰ। ਕਿੰਨੇ ਮਹੀਨੇ ਨੇ? ਇੱਕ ਪਾਠ ਤਾਂ ਆਪਾਂ ਕਰ ਸਕਦੇ ਹਾਂ ਨਾ ਵੀ ਇੱਕ ਹੋਵੇ ਕੋਈ ਗੱਲ ਨਹੀਂ ਹੈ, ਤੇ ਸ਼ੁਰੂ ਕਰ ਲਓ, ਕੱਲ੍ਹ ਨੂੰ ਕਰ ਲਓ। ਕਰਨਾ ਕਿਵੇਂ ਹੈ? ਕਈ ਪੁੱਛਦੇ ਨੇ ਕਿਵੇਂ ਕਰੀਏ ਜੀ। ਉੱਥੇ ਹੀ ਘਰ ਵਿੱਚ ਲੈ ਆਓ, ਨਹੀਂ ਤਾਂ ਸਾਡੇ ਕੋਲੋਂ ਲੈ ਆਓ, ਜਰਗੋਂ ਲੈ ਆਓ, ਕੋਈ ਗੱਲ ਨਹੀਂ, ਉੱਥੇ ਹੀ। ਉਦੋਂ ਬਾਅਦ ਫਿਰ ਸਾਫ ਥਾਂ ਕੱਪੜਾ ਵਿਛਾਓ, ਉੱਥੇ ਫਿਰ ਧੂਪ ਰੱਖੋ, ਫਿਰ ਜੋਤ ਲਾਓ, ਪਤਾਸੇ ਫਿਰ ਜੇ ਤਾਂ ਦੇਗ ਕਰ ਲਓ ਤਾਂ ਬਹੁਤ ਵਧੀਆ, ਨਹੀਂ ਪਤਾਸੇ ਹੀ ਰੱਖ ਲਓ। ਤੇ ਅਰਦਾਸ ਕਰਕੇ ਵੀ ਮਹਾਰਾਜ ਆਪ ਹੀ ਕਰਾਉਣਾ ਮੇਰੇ ਤੋਂ, ਮੈਂ ਕੁਛ ਨਹੀਂ ਕਰ ਸਕਦਾ, ਇਹ ਬੇਨਤੀ ਕਰ ਦੇਣੀ। ਮਰੀਜ਼ ਕਹਿੰਦੇ ਮੁਰੀਦ ਕਹਾਉਣ ਦਾ ਹੱਕਦਾਰ ਤੂੰ ਤਾਂ ਹੈ ਜੇ ਤੂੰ ਮੁਰਦਾ ਹੋ ਗਿਆ। ਜੇ ਮੁਰਦਾ ਨਹੀਂ ਹੋਇਆ ਫਿਰ ਮੁਰੀਦ ਨਹੀਂ ਤੈਨੂੰ ਕਿਹਾ ਜਾ ਸਕਦਾ। ਮੁਰਦਾ ਹੋਏ ਮੁਰੀਦ ਨਾ ਗੱਲੀਂ ਹੋਵਣਾ, ਗੱਲਾਂ ਨਾਲ ਮੁਰੀਦ ਨਹੀਂ ਬਣਿਆ ਜਾਣਾ, ਮੁਰਦਾ ਹੋਣਾ ਪੈਣਾ।
ਮੁਰੀਦ ਯਾਨੀ ਮੁਰਦੇ ਦਾ ਮਤਲਬ ਉਹਦੇ ਹੁਕਮ ਦੇ ਵਿੱਚ ਅੱਠੋਂ ਪਹਿਰ ਤਤਪਰ ਰਹਿਣਾ। ਮੁਰਦਾ ਹੋਏ ਮੁਰੀਦ ਗੁਰੂ ਗੋਰ ਸਮਾਵੈ, ਗੁਰੂ ਦੇ ਹੁਕਮ ਰੂਪੀ ਗੋਰ ਦੇ ਵਿੱਚ ਸਮਾ ਜਾਵੇ। ਬਸ ਹੁਕਮ ਮੰਨੇ ਹੋਵੇ ਪ੍ਰਵਾਨ ਤਾਂ ਖਸਮੈ ਕਾ ਮਹਿਲ ਪਾਏ ਸੀ। ਪਰਨਵਤ ਨਾਨਕ ਹੁਕਮ ਪਛਾਣੈ, ਜਿਨ੍ਹਾਂ ਨੇ ਹੁਕਮ ਮਹਾਂਪੁਰਸ਼ਾਂ ਦਾ ਮੰਨ ਲਿਆ, ਚਾਹੇ ਗੁਰੂ ਦਾ ਮੰਨ ਲਿਆ, ਗੱਲ ਇੱਕੋ ਹੀ ਹੈ ਕਿ ਉਹ ਗੁਰੂ ਦਾ ਹੁਕਮ ਵੀ ਮਹਾਂਪੁਰਸ਼ ਜੇ ਸਾਨੂੰ ਕਹਿੰਦੇ ਨੇ ਭਾਈ ਐਂ ਕਰੋ, ਉਹ ਗੁਰੂ ਦੀ ਮੱਤ ਅਨੁਸਾਰ ਹੀ ਸਾਨੂੰ ਕਹਿ ਰਹੇ ਨੇ। ਜੋ ਉਹਨਾਂ ਨੇ ਗੁਰੂ ਨੂੰ ਖੁਸ਼ ਕਰਕੇ ਉਹ ਤੋਂ ਖੁਸ਼ੀਆਂ ਲਈਆਂ ਤੇ ਕਮਾਈਆਂ ਕੀਤੀਆਂ ਤੇ ਜੀਵਨ ਬਣਾਇਆ, ਤੇ ਉਸੇ ਰਸਤੇ ਤੇ ਫਿਰ ਉਹ ਜਗਿਆਸੂਆਂ ਨੂੰ ਤੋਰਦੇ ਨੇ। ਰੰਚਕ ਮਾਤਰ ਵੀ ਗੁਰੂ ਘਰ ਦੇ ਮਹਾਂਪੁਰਸ਼ ਗੁਰਮਤਿ ਤੋਂ ਇੱਧਰ ਉੱਧਰ ਬਿਲਕੁਲ ਨਹੀਂ ਬਰਦਾਸ਼ਤ ਕਰਦੇ। ਮਹਾਰਾਜ ਜੀ ਬਰਦਾਸ਼ਤ ਨਹੀਂ ਸੀ ਕਰਦੇ ਸਾਧ ਸੰਗਤ, ਹਰ ਵੇਲੇ ਤਾੜਦੇ ਰਹਿੰਦੇ ਸੀਗੇ। ਉਹਨਾਂ ਕੋਲ ਤਾਂ ਇੱਕ ਸਕਿੰਟ ਸਾਧ ਸੰਗਤ ਖੜਨਾ ਵੀ ਔਖਾ ਹੁੰਦਾ ਸੀ, ਇੰਨਾ ਤਪ ਤੇਜ ਸੀ ਮਹਾਰਾਜ ਜੀ ਦਾ। ਦੇਖਿਆ ਨਾ, ਦੇਖੇ ਤੇ ਹੀ ਪਤਾ ਲੱਗਦਾ ਹੈ। ਉਹ ਸਮੇਂ ਦੇਖੇ ਨੇ ਜਦੋਂ ਕਿਤੇ ਨਿਗਾਹ ਮਾੜੀ ਜਿਹੀ ਵੀ ਮਹਾਰਾਜ ਜੀ ਗੁੱਸੇ ਵਾਲੀ, ਬਸ ਬੰਦੇ ਨੂੰ ਹੱਥਾਂ ਪੈਰਾਂ ਦੀ ਪੈ ਜਾਂਦੀ ਸੀ ਵੀ ਹੁਣ ਪਤਾ ਨਹੀਂ ਕੀ ਬਚਨ ਕਰਦੇ ਨੇ, ਕਿਉਂਕਿ ਉਹਨਾਂ ਦੇ ਬਚਨ ਅਮੋਘ ਬਾਣ ਹੈ, ਉਹ ਮੁੜਨੇ ਥੋੜ੍ਹੀ ਨੇ। ਸਹਿ ਸੁਭਾਏ ਵੀ ਕੀਤੇ ਹੋਏ ਬਚਨ। ਸਾਧੂ ਆਮ ਕਹਾਵਤ ਹੈ, ਬਾਣੀ ਦੀ ਨਹੀਂ ਹੈ। ਕਈ ਕਹਿੰਦੇ ਬਾਣੀ ਹੈ, ਕਹਿੰਦੀ ਹੈ, ਬਾਣੀ ਦੀ ਨਹੀਂ ਹੈ। ਸਾਧੂ ਬੋਲੇ ਸਹਿਜ ਸੁਭਾਏ, ਸਹਿ ਸੁਭਾਏ। ਸਾਧੂ ਕਾ ਬੋਲਿਆ ਬਿਰਥਾ ਨਾ ਜਾਏ। ਉਹਨਾਂ ਦੇ ਬੋਲ ਬੜੇ ਦ੍ਰਿਸ਼ਟਾਂਤ ਹਨ, ਪੜ੍ਹ ਕੇ ਤੇ ਸਮਾਪਤੀ ਕਰੀਏ।